ਇਸ ਪੰਡਤ ਜੀ ਦੀ ਮਾੜੀ ਜਿਹੀ ਗੱਲ ਸੁਣਿਓ, ਫੇਰ ਕਰਦੇ ਹਾਂ ਗੱਲ।
जय श्री राम, राधे राधे। काफी दिनों से मन बड़ा, स्पेशली चार तारीख के बाद, चार जून के बाद मन थोड़ा अपसेट था, परेशान था। मैं भी अपसेट हूं आपकी तरह। पर एक बात को सुन के और भी दुखी हूं, सोशल मीडिया पे लोग अयोध्या को टारगेट कर रहे हैं, सोशल मीडिया पे लोग साधु संतों को टारगेट कर रहे हैं, अयोध्या वासियों को टारगेट कर रहे हैं। भाई क्या करना चाहते हो? किसी को छोड़ोगे कि नहीं छोड़ोगे? राम मंदिर बना है, ये अयोध्या वासियों के लिए नहीं बना है, केवल अयोध्या वासियों के लिए नहीं बना है, पूरे सनातनियों के लिए बना है। जो सौ सवा सौ करोड़ सनातनी है ना, उन सबके लिए राम मंदिर बना है। आप अयोध्या का बहिष्कार कर दो, साधु संतों का बहिष्कार कर दो, हैं? और कहां तक जाओगे? किस किस का बहिष्कार करोगे? फिर एक दिन कह दोगे हिंदुत्व का ही बहिष्कार कर दो। What is this?
This is a ਇਨਸਾਨੀਅਤ ਪੰਡਤ ਜੀ, ਇਹੀ ਇਨਸਾਨੀਅਤ ਆ ਕਿ ਜਿਹੜੇ ਨਕਲੀ ਸਾਧੂ ਸੰਤ ਆ, ਜਿਹੜੇ ਨਕਲੀ ਖੁਸਰੇ ਆ, ਇਹ ਬਣ ਕੇ ਬੈਠੇ ਆ ਨਾ ਨਕਲੀ ਜਿਹੜੇ ਆ, ਇਹਨਾਂ ਦਾ ਵਿਰੋਧ ਹੋਏਗਾ ਤੇ ਤਾਂ ਹੀ ਭਾਰਤ ਤਰੱਕੀ ਕਰੇਗਾ, ਨਹੀਂ ਤਾਂ ਤਰੱਕੀ ਕੋਈ ਨਹੀਂ ਗੀ। ਤੁਸੀਂ ਇਹਨਾਂ ਦੱਸੋ, ਇਹਨਾਂ ਸਾਧੂ ਸੰਤਾਂ ਦਾ ਤੇ ਆ ਜਿਹੜੇ ਨਕਲੀ ਖੁਸਰੇ ਬਣ ਕੇ ਘੁੰਮਣ ਡਏ ਆ, ਇਹ ਮੰਗਣ ਡਏ ਆ, ਜਿਹੜੇ ਭਿਖਾਰੀ ਆ, ਇਹਨਾਂ ਦਾ ਫਾਇਦਾ ਕੀ ਆ ਲੋਕਾਂ ਨੂੰ ਜਾਂ ਭਾਰਤ ਨੂੰ? ਇਹਨਾਂ ਲੋਕਾਂ ਨੂੰ ਕੌਣ ਪਾਲਣ ਡਿਆ? ਇਹਨਾਂ ਲੋਕਾਂ ਨੂੰ ਗ੍ਰਸਤੀ ਲੋਕ ਪਾਲਣ ਡਏ ਆ ਤੇ ਗ੍ਰਸਤੀ ਲੋਕਾਂ ਨੂੰ ਤੁਸੀਂ ਮਾੜਾ ਕਹਿਣ ਡਏ ਆ। ਗ੍ਰਸਤੀ ਲੋਕ ਆਪਣੇ ਬੱਚਿਆਂ ਨੂੰ ਵੀ ਪਾਲਣ ਡਿਆ ਤੇ ਤੁਹਾਡੇ ਜੇ ਜਿਹੜੇ ਪਖੰਡ ਲੋਕੀ ਕਰਦੇ ਆ ਨਾ, ਡਰਾਮੇਬਾਜ਼ੀਆਂ, ਤਾਂ ਜਿਹੜਾ ਗ੍ਰੰਥਾਂ ਦਾ ਰਟਿਆ ਹੋਇਆ ਗਿਆਨ ਤੁਸੀਂ ਸੁਣਾਉਂਦੇ ਆ, ਕਥਾ ਕਹਾਣੀਆਂ, ਇਹੋ ਜਿਹੀਆਂ ਕਥਾ ਕਹਾਣੀਆਂ ਤਾਂ ਤੀਹ ਚਾਲੀ ਸਾਲ ਪਹਿਲਾਂ ਇਹ ਲੋਕਾਂ ਦੀਆਂ ਨਾਨੀਆਂ ਦਾਦੀਆਂ ਸੁਣਾ ਦਿੰਦੀਆਂ ਸੀ। ਲੇਕਿਨ ਲੋਕਾਂ ਨੂੰ ਕੀ ਆ, ਇਕੱਠੇ ਹੋਣ ਦਾ ਸ਼ੌਂਕ ਆ ਵੀ ਲੋਕ ਭੀੜ ਦਾ ਹਿੱਸਾ ਵਾ। ਇਹਨਾਂ ਸਾਧੂ ਸੰਤਾਂ ਦਾ ਵਿਰੋਧ ਹੋਣਾ ਚਾਹੀਦਾ, ਡਟ ਕੇ ਹੋਣਾ ਚਾਹੀਦਾ, ਕਿਉਂਕਿ ਵਿਰੋਧ ਜਿਹੜਾ ਹੈ ਨਾ, ਵਿਰੋਧ ਪਹਿਲਾਂ ਤੁਸੀਂ ਸ਼ੁਰੂ ਕੀਤਾ, ਨਾ ਕਿ ਲੋਕਾਂ ਨੇ। ਤੁਸੀਂ ਮਸਜਿਦ ਢਾਹ ਕੇ ਉੱਥੇ ਮੰਦਿਰ ਬਣਾ ਦਿੱਤਾ ਤੇ ਲੋਕਾਂ ਨੇ ਤਾਂ ਵਿਰੋਧ ਫੇਰ ਆਪ ਹੀ ਕਰਨਾ।
ਕੀ ਗੱਲ ਤੁਹਾਨੂੰ ਜਿਹੜੀ ਮਸਜਿਦ ਸੀਗੀ ਉਹ ਸਨਾਤਨੀ ਸਨਾਤਨ ਨਹੀਂ ਹੀ ਦੇਖਦੀ ਵੀ ਸਨਾਤਨ ਜਿਹੜਾ ਉਹ ਇਕੱਲਾ ਹਿੰਦੂ ਹੀ ਆ? ਸਨਾਤਨ ਦਾ ਮਤਲਬ ਹੁੰਦਾ ਪੁਰਾਣਾ। ਸਨਾਤਨ ਕੋਈ ਧਰਮ ਨੀਗਾ। ਇੱਥੇ ਅਸੀਂ ਸਾਰੇ ਸਨਾਤਨੀ ਆ। ਤੁਹਾਡਾ ਹੀ ਕਹਿਣਾ ਵੀ ਜਿਹੜਾ ਮਨੁੱਖ ਦਾ ਜਨਮ ਆ ਨਾ, ਮਨੁੱਖ ਦਾ, ਇਹ ਅਖੀਰਲਾ ਜਨਮ ਆ। ਚੁਰਾਸੀ ਲੱਖ ਜੂਨਾਂ ਭੋਗ ਕੇ ਆਉਣਾ ਪੈਂਦਾ। ਅਗਰ ਜੇ ਅਸੀਂ ਹੈਗੇ ਸੀ ਪਹਿਲਾਂ ਤਾਂ ਤਾਂ ਹੀ ਹੋਣਾ। ਇਹ ਜਿਹੜਾ ਮੁਸਲਮਾਨ ਆ ਉਹ ਵੀ ਸਨਾਤਨੀ ਆ। ਮੁਸਲਮਾਨ ਕੋਈ ਮੁਗਲ ਨਹੀਂ ਨਾਲ ਲੈ ਕੇ ਆਏ, ਇਹ ਉਹੋ ਹੀ ਸਨਾਤਨੀ ਆ ਵੀ ਜਿਹੜੇ ਹਿੰਦੂਆਂ ਦੇ ਵਿੱਚੋਂ ਨਿਕਲੇ ਆ। ਹੁਣ ਈਸਾਈ ਜਿਹੜੇ ਬਣਨ ਡਏ ਆ, ਇਹਨਾਂ ਦਾ ਵੀ ਤਾਂ ਕੋਈ ਨਾ ਕੋਈ ਧਰਮ ਹੈਗਾ ਹੀ ਆ। ਅੱਜ ਵੀ ਤੇ ਚੇਂਜ ਹੋ ਹੀ ਰਿਹਾ ਨਾ। ਬਸ ਜਦੋਂ ਇਹਨਾਂ ਸਾਧੂ ਸੰਤਾਂ ਦਾ ਵਿਰੋਧ ਹੋਏਗਾ ਨਾ, ਤੇ ਸਮਝ ਲਓ ਉਦੋਂ ਸਾਡਾ ਵਿਕਾਸ ਹੋ ਜਾਏਗਾ। ਵੀ ਹਲੇ ਸਾਡਾ ਵਿਕਾਸ ਨਹੀਂ ਹੋਇਆ, ਹਜੇ ਤੱਕ ਅਸੀਂ ਉਹੋ ਹੀ ਚੀਜ਼ ਆ ਵੀ ਆਪਣੇ ਪਿਛਲੇ ਜਨਮ ਦੇ ਵਿੱਚ ਹੀ ਆ। ਇਨਸਾਨ ਤੋਂ ਪਹਿਲਾਂ ਜਨਮ ਕਿਹਦਾ ਹੁੰਦਾ? ਪਸ਼ੂ ਦਾ। ਅਸੀਂ ਪਸ਼ੂਆਂ ਦੇ ਵਿੱਚੋਂ ਹੀ ਨਹੀਂ ਹਜੇ ਨਿਕਲਦੇ। ਇਹ ਸਨਾਤਨੀਏ ਜਿਹੜੇ ਆ ਨਾ, ਇਹ ਸਨਾਤਨੀਏ ਸਾਰੇ ਹੀ ਸਨਾਤਨੀਏ ਆ, ਇਕੱਲੇ ਹਿੰਦੂ ਨਹੀਂ ਗੇ ਸਨਾਤਨੀਏ, ਮੁਸਲਮਾਨ, ਸਿੱਖ ਸਾਰੇ ਸਨਾਤਨੀਏ ਆ। ਕਿਉਂਕਿ ਜੇ ਬੀਜ ਪਹਿਲਾਂ ਹੈ ਸੀ ਤੇ ਰੁੱਖ ਹੋਇਆ, ਨਹੀਂ ਤੇ ਉੱਦਾਂ ਨਹੀਂ ਹੁੰਦਾ। ਹੁਣ ਤੁਹਾਨੂੰ ਇੰਨਾ ਪਤਾ ਲੱਗ ਗਿਆ ਵੀ ਜਿਹੜੇ ਮੁਗਲ ਆ ਨਾ, ਉਹ ਚੋਰ ਕਹਿੰਦੇ ਸੀਗੇ ਹਿੰਦੂ ਨੂੰ, ਵੀ ਹਿੰਦੂ ਦਾ ਮਤਲਬ ਜਿਹੜਾ ਉਹ ਚੋਰ ਆ। ਤਾਂ ਕਰਕੇ ਤੁਸੀਂ ਹੁਣ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਬਹੁਤਾ ਟਾਈਮ ਨਹੀਂ ਹੋਇਆ ਤੁਹਾਨੂੰ ਪ੍ਰਚਾਰ ਕਰਦਿਆਂ ਨੂੰ, ਇਹ ਥੋੜ੍ਹਾ ਜਿਹਾ ਟਾਈਮ ਹੋਇਆ ਤੁਹਾਨੂੰ ਪ੍ਰਚਾਰ ਕਰਦਿਆਂ ਨੂੰ ਵੀ ਇਹ ਜਿਹੜੇ ਨਾ ਸਨਾਤਨੀਏ ਆ ਅਸੀਂ। ਸਨਾਤਨੀਏ ਦਾ ਮਤਲਬ ਹੁੰਦਾ ਪੁਰਾਣਾ, ਸਾਰੇ ਪੁਰਾਣੇ ਆ ਇੱਥੇ, ਕੋਈ ਨਵਾਂ ਨੀਗਾ। ਮਨੁੱਖ ਦਾ ਜਨਮ ਇਹੋ ਹੀ ਆ ਵੀ ਕਹਿੰਦੇ ਵੀ ਮਨੁੱਖ ਜੇ ਪਿੱਛੇ ਨੂੰ ਚੱਲ ਜਾਵੇ ਤੇ ਪਸ਼ੂ ਹੋ ਜਾਂਦਾ, ਜੇ ਤਾਂਹ ਨੂੰ ਉੱਠ ਜਾਵੇ ਤਾਂ ਫਿਰ ਪਰਮਾਤਮਾ ਹੋ ਜਾਂਦਾ। ਤੇ ਲੇਕਿਨ ਤੁਸੀਂ ਆਪਣਾ ਝੂਠਾ ਪਰਮਾਤਮਾ ਬਣਾ ਕੇ ਉਹ ਲੋਕਾਂ ਦੇ ਵਿੱਚ ਵਾੜਿਆ ਹੋਇਆ ਤੇ ਲੋਕਾਂ ਨੂੰ ਸੱਚ ਤੱਕ ਤੁਸੀਂ ਪਹੁੰਚਣ ਨਹੀਂ ਦਿੰਦੇ। ਇਸੇ ਕਰਕੇ ਬਸ ਫੇਰ ਸਰਕਲ ਬਣਿਆ ਹੋਇਆ ਤੇ ਲੋਕੀ ਫੇਰ ਵਾਪਸ ਉਹਨਾਂ ਜੂਨਾਂ ਦੇ ਵਿੱਚ ਚੱਲ ਜਾਂਦੇ ਆ। ਪਰ ਲੋਕਾਂ ਨੂੰ ਅਕਲ ਨਹੀਂ ਆ ਰਹੀ, ਕਿਉਂਕਿ ਲੋਕਾਂ ਨੂੰ ਅਕਲ ਇਸੇ ਕਰਕੇ ਨਹੀਂ ਆ ਰਹੀ ਕਿਉਂਕਿ ਤੁਸੀਂ ਬਾਸਾ ਹੋਇਆ ਗਿਆਨ ਤੁਹਾਡੇ ਕੋਲ ਗ੍ਰੰਥਾਂ ਦਾ, ਆਪਣਾ ਕੁਛ ਹੈ ਨੀਗਾ। ਉਹੋ ਹੀ ਰਟਨ ਲਾਈ ਹੋਈ ਆ, ਕੰਠ ਕੀਤੀਆਂ ਹੋਈਆਂ ਕਥਾ ਕਹਾਣੀਆਂ ਕਮਰਿਆਂ ਦੇ ਵਿੱਚ ਬਹਿ ਕੇ ਪੜ੍ਹੀਆਂ ਹੋਈਆਂ, ਰਮਾਇਣ ਦੇਖੀ ਹੋਈ ਆ, ਮਹਾਭਾਰਤ ਦੇਖਿਆ ਹੋਇਆ, ਤੁਸੀਂ ਉਹੋ ਹੀ ਕਹਾਣੀਆਂ ਸੁਣਾਈ ਜਾਂਦੇ ਆ। ਗਰੀਬ ਵਿਚਾਰਾ ਕਿਹੜਾ, ਉਹ ਤਾਂ ਮਹੀਨੇ ਮਹੀਨਾ ਕੋਈ ਪਹਿਲਾਂ ਕੰਮ ਹੋਇਆ ਹੋਵੇ ਤਾਂ ਉਹ ਗੱਲ ਭੁੱਲ ਜਾਂਦਾ।
ਇਸੇ ਕਰਕੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਲੜਾਈ ਝਗੜੇ ਨੂੰ ਖਤਮ ਕਰੋ, ਕਿਉਂਕਿ ਇਹ ਵਿਰੋਧ ਹੋਣਾ ਚਾਹੀਦਾ ਇਹਨਾਂ ਦਾ, ਡਟ ਕੇ ਹੋਣਾ ਚਾਹੀਦਾ, ਨਕਲੀ ਖੁਸਰਿਆਂ ਦਾ ਤੇ ਨਕਲੀ ਸਾਧੂ ਸੰਤਾਂ ਦਾ। ਕਿਉਂਕਿ ਜਿਹੜਾ ਸੱਚ ਆ ਨਾ, ਉਹ ਸੱਚ ਜਿਹੜਾ ਉਹ ਇਕੱਲਾ ਹੀ ਹੁੰਦਾ, ਉਹ ਇੰਨਾ ਨਹੀਂ ਹੁੰਦਾ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਫਿਰਨ ਡਏ ਆ ਵੀ ਆਪਣੇ ਆਪ ਨੂੰ ਸੰਤ ਸਮਝਦੇ ਆ, ਇਹ ਸੱਚੇ ਸੰਤ ਨਹੀਂ ਹੋ ਸਕਦੇ। ਇਹ ਉਹੋ ਹੀ ਆ ਵੀ ਜਿਹੜੇ ਡਰਾਮੇਬਾਜ਼ ਆ, ਪਖੰਡਬਾਜ਼ ਨੂੰ ਫੈਲਾ ਰਹੇ ਆ, ਇਹ ਉਹੋ ਹੀ ਆ, ਇਹ ਸਰਕਾਰੀ ਆ, ਇਹ ਖਾ ਤੇ ਲੋਕਾਂ ਦੇ ਪੱਲਿਓਂ ਰਹਿਣ ਡਏ ਆ, ਲੇਕਿਨ ਕੰਮ ਜਿਹੜਾ ਇਹ ਸਰਕਾਰਾਂ ਦਾ ਕਰ ਰਹੇ ਆ, ਕਿਉਂਕਿ ਜੋ ਧਾਰਮਿਕ ਸਥਾਨ ਆ ਉਹ ਸਾਰਾ ਜਿਹੜਾ ਚੜ੍ਹਾਵਾ ਉਹ ਸਰਕਾਰਾਂ ਦੇ ਕੋਲ ਜਾਂਦਾ। ਇਸੇ ਕਰਕੇ ਭਰਾਵੋ ਬੇਨਤੀ ਆ ਵੀ ਤੁਸੀਂ ਵੀ ਸੁਧਰੋ ਥੋੜ੍ਹਾ ਜਿਹਾ, ਵੀ ਆਓ ਅਸੀਂ ਇਨਸਾਨ ਆ, ਇਹਨਾਂ ਧਰਮਾਂ ਦੀ ਲੜਾਈ ਚੋਂ ਆਪਾਂ ਬਾਹਰ ਨਿਕਲੀਏ। ਇਹ ਨਿਕਲਣਾ ਵੀ ਪੈਣਾ ਸਾਨੂੰ। ਜਿਹੜੀਆਂ ਕਹਾਣੀਆਂ ਇਹ ਸੁਣਾਉਂਦੇ ਉਹ ਤਾਂ ਕਹਾਣੀਆਂ ਤੁਸੀਂ ਟੀਵੀ ਤੇ ਵੀ ਸੁਣ ਲੈਂਦੇ ਆ। ਉਹੋ ਹੀ ਆ ਮਹਾਭਾਰਤ ਜਿਹੜਾ ਟੀਵੀ 'ਚ ਦਿਖਾ ਲਿਆ ਹੋਇਆ ਤੇ ਜਿਹੜਾ ਰਮਾਇਣ ਟੀਵੀ 'ਚ ਦਿਖਾਲੀ ਗਈ ਆ, ਉਹੋ ਹੀ ਵਾਰ-ਵਾਰ ਇਹ ਗੱਲਾਂ ਦੁਹਰਾਈ ਜਾਂਦੇ ਆ। ਹੁਣ ਤੁਸੀਂ ਇੱਕ ਹਿਸਾਬ ਲਾ ਲਓ ਵੀ ਘਰ ਦੇ ਵਿੱਚ ਪੰਜਾਂ ਛੇਆਂ ਜੀਆਂ ਦੇ ਵਿੱਚੋਂ ਇੱਕ ਜਣਾ ਵੀ ਵਿਹਲਾ ਹੋਏਗਾ ਨਾ, ਤਾਂ ਉਹਨੂੰ ਰੋਟੀਆਂ ਖਵਾਉਣੀਆਂ ਔਖੀਆਂ ਹੋ ਜਾਂਦੀਆਂ। ਤੇ ਜੁੱਗਾਂ ਜੁਗਾਂਤਰਾਂ ਤੋਂ ਤਿੰਨ ਯੁੱਗ ਬੀਤ ਗਏ ਆ, ਇਹ ਕਹਿੰਦੇ ਆ ਤਿੰਨ ਯੁੱਗ ਬੀਤ ਗਏ ਆ, ਤੇ ਲੇਕਿਨ ਇਹਨਾਂ ਪਖੰਡੀਆਂ ਨੂੰ, ਇਹਨਾਂ ਪੁਜਾਰੀਆਂ ਨੂੰ, ਇਹਨਾਂ ਪੰਡਤਾਂ ਨੂੰ ਰੋਟੀ ਕੌਣ ਖਵਾ ਰਿਹਾ? ਸਰਕਾਰਾਂ ਖਵਾ ਰਹੀਆਂ? ਕਦੇ ਵੀ ਨਹੀਂ। ਇਹਨਾਂ ਲੋਕਾਂ ਨੂੰ ਗ੍ਰਸਤੀ ਲੋਕ ਖਵਾ ਰਹੇ ਆ। ਲੇਕਿਨ ਸਾਨੂੰ ਘਰ ਦੇ ਵਿੱਚ ਕੋਈ ਵਿਹਲਾ ਹੋਵੇ ਨਾ ਤਾਂ ਸਾਨੂੰ ਜ਼ਹਿਰ ਦਿਖਾਲੀ ਦਿੰਦਾ, ਤੇ ਇਹਨਾਂ ਦੇ ਅੱਗੇ ਅਸੀਂ ਆਪ ਚੜ੍ਹਾ ਚੜ੍ਹਾ ਕੇ ਆਉਂਦੇ ਹਾਂ, ਇਹਨਾਂ ਨੂੰ ਅਸੀਂ ਆਪ ਦੇ ਦੇ ਕੇ ਆਉਂਦੇ ਹਾਂ, ਅਸੀਂ ਵੱਡੇ ਦਾਨੀ ਬਣਦੇ ਫਿਰਦੇ ਹਾਂ। ਕਿਉਂਕਿ ਇਹਨਾਂ ਲੋਕਾਂ ਨੇ, ਪੰਡਤਾਂ ਨੇ ਕਹਿ ਜਿਉਂ ਦਿੱਤਾ ਵੀ ਪਾਪ ਦਾ ਹੱਲ ਕੀ ਆ? ਪੁੰਨ। ਵੀ ਗਲਤੀ ਦਾ ਹੱਲ ਕੀ ਆ? ਵੀ ਕਿਸੇ ਨੂੰ ਦਾਨ ਕਰਨਾ। ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲੋ ਅਗਰ ਜੇ ਤੁਸੀਂ ਆਪਣਾ ਆਪ ਸੁਧਾਰਨਾ ਤਾਂ, ਕਿਉਂਕਿ ਸਾਡਾ ਹਜੇ ਚੰਗੀ ਤਰ੍ਹਾਂ ਵਿਕਾਸ ਨਹੀਂ ਹੋਇਆ ਤੇ ਨਾ ਇਹਨਾਂ ਪੰਡਤਾਂ ਨੇ ਹੋਣ ਦਿੱਤਾ।
ਕਿਉਂਕਿ ਅਸੀਂ ਹਮੇਸ਼ਾ ਹੀ ਅਸੀਂ ਹਮੇਸ਼ਾ ਹੀ ਇਹਨਾਂ ਦੇ ਗੁਲਾਮ ਰਹੇ ਹਾਂ। ਕਦੀ ਇਹਨਾਂ ਪੰਡਤਾਂ ਦੇ, ਕਦੀ ਮੁਗਲਾਂ ਦੇ, ਕਦੀ ਗੋਰਿਆਂ ਦੇ, ਤੇ ਅੱਜ ਫੇਰ ਇਹਨਾਂ ਦੇ। ਹੁਣ ਕਿੰਨੇ ਮੰਦਰ ਆ, ਕਿੰਨੇ ਗੁਰਦੁਆਰੇ ਆ, ਕਿੰਨੇ ਬੈਠੇ ਅੱਗੇ ਉਹਨਾਂ ਦੇ ਭਿਖਾਰੀ ਆ। ਇੱਕ ਪਿੰਡ ਦੇ ਵਿੱਚ ਚਾਰ ਚਾਰ ਗੁਰਦੁਆਰੇ ਆ ਤੇ ਉਸ ਪਿੰਡ ਦੇ ਚੌਂ ਗੁਰਦੁਆਰਿਆਂ ਦੇ ਵਿੱਚ ਉਹ ਕਿੱਥੋਂ ਆਉਂਦਾ ਪੈਸਾ? ਉਹ ਪੈਸਾ ਉਹ ਦਿੰਦੇ ਆ ਜਿਹੜੇ ਗ੍ਰਸਤ ਲੋਕ ਆ। ਇਸੇ ਕਰਕੇ ਇਹਨਾਂ ਨਕਲੀ ਪਖੰਡੀਆਂ ਦਾ ਤੇ ਸਾਧੂ ਸੰਤਾਂ ਦਾ ਤੇ ਨਕਲੀ ਖੁਸਰਿਆਂ ਦਾ ਡਟ ਕੇ ਵਿਰੋਧ ਹੋਣਾ ਚਾਹੀਦਾ।